ਪੁੱਛ ਕੇ ਵੀਡੀਓ ਬਣਾ।
ਪ੍ਰਿੰਸ, ਕਿੱਥੋਂ ਹੈ ਤੂੰ?
ਹਾਂਜੀ, ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦੀ ਹਾਂ।
ਇਹ ਕੋਟਕਪੂਰੇ ਤੋਂ ਬਿਲੋਂਗ ਕਰਦੀ ਹੈ ਕੁੜੀ। ਰਾਤ ਨੂੰ ਟਾਈਮ ਹੈਗਾ ਜੀ, ਟਾਈਮ ਇੱਥੇ ਕਿੰਨਾ ਯਾਰ?
6:30।
ਇਹ 3 ਵਜੇ ਦਾ ਇਸ਼ੂ।
3:30 ਦਾ ਟਾਈਮ ਹੈ ਜੀ, ਤੇ ਰਾਤ ਨੂੰ ਨਾ ਦੋ ਬੰਦੇ ਜੀ ਤੇ ਇੱਕ ਅੱਜ ਲੇਡੀ ਜੀ।
ਜਿਹੜੇ ਜੀ ਕਿਡਨੈਪਰ ਸੀਗੇ, ਉਹ ਆਪ ਗਾਇਬ ਹੋਏ ਹੋਏ ਆ। ਮੈਂ ਸਹੀ ਆ, ਮੈਂ ਖੜੀ ਹੋਈ ਹਾਂ ਜੀ।
ਇਹ ਕਹਿੰਦੇ ਕਿਡਨੈਪਰ ਗਾਇਬ ਹੋ ਗਏ ਤੇ ਸਹੀ ਹੈ, ਖੜੀ ਹੈ। ਇਹ ਰਾਤ ਨੂੰ ਬੱਚਾ ਚੱਕਦੀ ਫੜੀ ਗਈ। ਆਹ ਬੱਚਾ ਸੀ, ਬੱਚਾ ਕਿੱਥੇ, ਦਿਖਾਓ।
ਮੈਂ ਸਰ ਬੱਚਾ ਚੱਕਣ ਵਾਲੀ।
ਆਹ ਬੱਚਾ ਜਿਹੜਾ ਨਾ, ਆਹ ਬੱਚਾ ਨੇੜੇ ਲਿਆਓ ਜੀ।
ਵਾਲੇ ਸੀ ਜੀ, ਉਹ ਭੱਜ ਚੁੱਕੇ ਆ, ਠੀਕ ਮੈਂ ਖੜੀ ਹੋਈ ਆ ਜੀ।
ਇਹ ਕਹਿੰਦੇ ਬੱਚਾ ਚੱਕਣ ਵਾਲੇ ਭੱਜ ਚੁੱਕੇ। ਅੱਛਾ, ਬੱਚਾ ਚੱਕਣ ਵਾਲੇ ਭੱਜ ਚੁੱਕੇ ਨੇ। ਤੇ ਤੂੰ ਉਹਨਾਂ ਨਾਲ ਕਿਵੇਂ ਸੀ? ਆਹ ਬੱਚਾ ਚੱਕਦੀ ਸੀ ਜੀ ਇਹ ਰਾਤ ਨੂੰ।
ਨਹੀਂ ਸਰ, ਅਸੀਂ ਬੱਚਾ ਚੱਕਣ ਵਾਲੇ ਨਹੀਂ, ਮੈਂ ਰਿਕੁਐਸਟ ਵੀ ਕਰ ਰਹੀ ਹਾਂ।
ਬੱਚਾ ਚੱਕਣਾ ਫਿਰ ਕੌਣ ਸੀਗਾ?
ਜਿਹੜੇ ਜਿੱਥੇ ਗੱਡੀ ਲੈ ਕੇ ਆਏ ਖੜੇ ਸੀ ਜੀ, ਉਹ ਕਿਡਨੈਪਰ ਸੀਗੇ, ਉਹ ਤਾਂ ਹੀ ਬੈਕ ਹੋ ਗਏ। ਮੈਂ ਜੇ ਸਹੀ ਆ, ਜੇ ਮੈਂ ਸਹੀ ਆ ਨਾ, ਤੁਹਾਡੇ ਕੋਲ ਖੜੀ ਆ, ਠੀਕ ਆ, ਜੇ ਮੈਂ ਕਿਡਨੈਪਰ
ਤੈਨੂੰ ਮੌਕਾ ਨਹੀਂ ਮਿਲਿਆ ਭੱਜਣ ਦਾ।
ਇੱਕ ਮਿੰਟ।
ਇਹ ਨਾਲ ਦੀ
ਓਏ, ਇੱਕ ਮਿੰਟ ਲਾਡੀ, ਪਤਾ ਗੱਲ ਕੀ।
ਮੇਰੇ ਪੁੱਤਾਂ ਆ ਗਿਆ, ਠੀਕ ਹੈ।
ਆਹ ਇੱਥੇ ਆਹ ਜਵਾਕ ਚੱਕਦੀ ਸੀ ਜੀ ਇਹ ਰਾਤ
ਨਹੀਂ ਜੀ, ਅਸੀਂ ਜਵਾਕ ਨਹੀਂ ਚੱਕਣ ਵਾਲੇ, ਪਲੀਜ਼। ਮੈਂ ਗੰਗਲ ਸਾਰੇ ਡੀਐਸਪੀ ਸਾਰਿਆਂ ਤੱਕ ਮੈਂ ਜਾਣਦੀ ਹਾਂ।
ਅੱਗੇ ਉਹ ਤਾਂ ਨਿਕਲ ਗਏ ਨਾਲ ਦੀ ਨਾਲ।
ਤੇ ਆਈ ਕਿੱਥੋਂ ਪੁੱਛਿਆ?
ਆ ਮੂੰਹ ਸੁੱਕੀ ਜਾਂਦਾ ਯਾਰ, ਚਿੱਟੇ ਵਾਲੀ ਐ।
ਨਹੀਂ ਸਰ, ਅਸੀਂ
ਨਹੀਂ ਸਰ, ਪਾਣੀ ਨਹੀਂ ਦੇਣਾ ਇਹਨੂੰ।
ਦੇ ਦੋ, ਚੱਲ ਕੋਈ ਪੀ ਲੈ ਲਓ ਪਾਣੀ।
ਬੁੱਬੇ ਮਾਰੀ ਜਾਂਦੀ ਸੱਪ ਦੇ।
ਓਏ ਭੈਣ ਜੀ, ਕੋਈ ਲਾਈਟ ਲੂਟ ਨਹੀਂ ਚੱਲਦੀ ਓਏ ਮੋਬਾਈਲ ਦੀ?
ਦੋ ਗੱਡੀ ਲੈ ਕੇ ਆਏ ਸੀ ਗੱਡੀ।
ਇਹਦਾ ਮੌਕਾ ਨਹੀਂ ਨਾ ਮਿਲਿਆ ਉਹਨੂੰ ਭੱਜਣ ਦਾ।
ਬੰਦਿਆਂ ਨੂੰ ਐ ਹੋ ਗਿਆ।
ਹੁਣ ਤੇਰੇ ਨਾਲ ਦੇ, ਇੱਕ ਮਿੰਟ ਗੱਲ, ਤੇਰੇ ਨਾਲ ਦੇ ਕਿੱਧਰ ਗਏ ਆ?
ਬੰਦਿਆਂ ਨੂੰ ਤਾਂ ਡਰ ਕੇ ਬੰਦੇ ਇਹਦੇ, ਜੇ ਡਰਦੇ ਨਹੀਂ ਆਉਂਦੇ ਤਾਂ ਬੰਦੇ ਬੁੜੀਆਂ ਪਈਆਂ, ਬਾਅਦ ਚ ਪਤਾ ਲੱਗਿਆ ਉਹਨਾਂ ਨੂੰ। ਇਹ ਥੱਲੇ ਵੜ ਗਈ,
ਮੈਂ ਕਿਹਾ ਖੜ
ਇਹ ਥੱਲੇ ਵੜ ਗਈ।
ਇਹਦੇ ਨਾਲ ਦੇ ਭੱਜ ਚੁੱਕੇ ਆ ਜੀ ਤੇ
ਬੰਦੇ ਇੱਥੇ ਖੜੇ ਵੇਖੀ ਜਾਣ।
ਜਿਹੜੇ ਸਹੀ
ਉਹ ਕਿੱਥੋਂ ਦੇ ਆ? ਉਹ ਕਿੱਥੋਂ ਦੇ ਆ?
ਹਾਂਜੀ।
ਇਹ ਬਾਹਰ ਹੀ ਹੈਗਾ ਬੰਦਾ ਥੱਲੇ।
ਹੈਂ?
ਜਿਹੜਾ ਅਸਲੀ ਕਿਡਨੈਪਰ ਆ, ਉਹ ਹੈਗਾ ਵਿੱਕੀ ਡਾਕਟਰ, ਠੀਕ ਹੈ, ਉਹ ਕਿਡਨੈਪਰ ਆ।
ਵਿੱਕੀ ਡਾਕਟਰ ਕਿਹੜਾ?
ਹਾਂਜੀ, ਉਹ ਮਤਲਬ ਹਾਂਜੀ?
ਕਿੱਥੋਂ ਆ? ਕਿੱਥੋਂ?
ਬਰਾੜ ਦੇ ਹਸਪੀਟਲ ਲੱਗਾ। ਇੱਕ ਸੋਨੂ ਆ, ਉਹ ਵੀ ਕੋਟਕਪੂਰੇ ਦਾ, ਉਹ ਵੀ ਕਿਡਨੈਪਰ ਆ। ਮੈਂ ਕੱਲੀ
ਵਿੱਕੀ ਕੋਟਕਪੂਰੇ ਤੋਂ ਜਿਹੜਾ?
ਹਾਂਜੀ, ਸੋਨੂ।
ਸੋਨੂ ਕੋਟਕਪੂਰੇ ਤੋਂ, ਉਹ ਵੀ ਕਿਡਨੈਪਰ ਆ?
ਹਾਂਜੀ।
ਬਰਾੜ ਹਸਪਤਾਲ ਤੇ ਲੱਗਿਆ?
ਹਾਂਜੀ, ਉਹ ਸਾਰੇ ਕਿਡਨੈਪਰ ਨੇ। ਮੈਂ ਸੀਆਈਡੀ ਵੇਖਦੀ ਰਹਿੰਦੀ ਮੈਂ ਸਾਰਾ ਦਿਨ। ਮੈਂ ਕੈਮਰਿਆਂ 'ਚ ਚੱਲਦੀ ਆਂ ਤੇ ਮੈਂ ਚੱਕਣ ਵਾਲੀ ਨਹੀਂ, ਮੈਂ ਤੁਹਾਡੇ ਨਾਲ ਤਾਂ ਹੀ ਗੱਲ ਕਰ ਰਹੀ ਹਾਂ।
ਜਿਹੜਾ ਦੂਜਾ ਸੀਗਾ, ਉਹ ਕੌਣ ਸੀ? ਵਿੱਕੀ?
ਦੱਸਣ ਵਾਲੀ ਠਾਇਆ।
ਵਿੱਕੀ ਕਿੱਥੇ ਰਹਿੰਦਾ? ਇੱਕ ਮਿੰਟ।
ਆਂਟੀ, ਅਸੀਂ ਤੁਹਾਡੀ ਹੈਲਪ ਲਈ ਤੁਹਾਨੂੰ ਉਠਾਇਆ, ਠੀਕ ਹੈ?
ਉਹ ਜਾ ਕਾਹਦੇ ਨਹੀਂ ਠਾਇਆ?
ਇੱਕ ਸੈਕਿੰਡ, ਮੈਂ ਦਰਬਾਰ ਸਾਹਿਬ ਜਾਣਾ, ਪਲੀਜ਼ ਮੈਂ ਦਰਬਾਰ ਸਾਹਿਬ ਛੱਡ ਦਿਓ।
ਹੁਣ ਇੱਕ ਬਾਤ ਨਾ, ਇੱਧਰ ਮੇਰੀ ਗੱਲ ਸੁਣ ਲੈ।
ਮੈਂ ਲਾਵਾਂ ਲੈਣੀਆਂ ਗੁਰਦੁਆਰੇ, ਠੀਕ ਹੈ?
ਮੁੰਡੇ ਲਾਵਾਂਗੇ।
ਤਰਜੂ ਜਿਹੜਾ।
ਨਹੀਂ, ਇੱਕ ਮਿੰਟ ਖੜ ਜਾ, ਕੋਈ ਗੱਲ ਸੁਣਨ ਦਿਆ ਕਰੋ, ਪਤਾ ਗੱਲ ਕੀ ਹੈ?
ਮੇਰਾ ਹਸਬੰਡ ਬਹੁਤ ਮਸ਼ਹੂਰ ਹੋਇਆ, ਸਮਿਤ ਸਿੰਘ ਮੇਰਾ ਹਸਬੰਡ ਹੈ, ਠੀਕ ਹੈ।
ਕੀ ਨਾਂ ਤੇਰਾ?
ਸਮਿਤ ਸਿੰਘ ਮੇਰੇ ਹਸਬੰਡ ਆ। ਅਸੀਂ ਭੱਜ ਕੇ ਆਏ ਹਾਂ, ਲਵ ਮੈਰਿਜ ਕਰਾਈ ਹੋਈ ਆ।
ਦੇ ਖੰਦਰੇ ਦੇ ਭੈਣ ਚ ਪਾਵਾ ਜੀ ਦੇ ਹੋਰ ਇਕੱਠੇ।
ਨਹੀਂ, ਇੱਕ ਮਿੰਟ, ਓਏ, ਇੱਕ ਮਿੰਟ।
ਸਾਰੇ ਟੱਬਰ ਨੂੰ ਭੈਣ।
ਨਹੀਂ, ਨਹੀਂ, ਜਿਹੜਾ ਸਮਿਤ ਸਿੰਘ ਆ।
ਸਾਰੇ ਧਿਆਨ ਲੱਭਦੇ ਫਿਰੀਏ ਠੋਕਦੇ ਇਹਦੇ। ਕੋਈ ਹੋਰ ਬੰਦਾ ਵੀ ਹੋਊਗਾ, ਮੈਂ ਤਾਂ ਉਹਦਾ।
ਨਹੀਂ, ਜਿਹੜਾ ਵਿੱਕੀ ਡਾਕਟਰ ਆ।
ਹਾਂਜੀ, ਜਿਹੜੇ
ਮੈਂ ਕਿਹਾ ਭੈਣ ਚੋ ਬੰਦੇ ਹੋਰ ਵੀ ਹੋਣਗੇ ਨਾਲ ਦੇ ਆਸੇ ਪਾਸੇ ਭੈਣ ਚੋ ਲੁਕੇ ਪਏ ਹੋਣ।
ਟਾਈਮ
ਵਿੱਕੀ ਡਾਕਟਰ ਕਿੱਥੋਂ ਦਾ ਹੈ?
ਜੀ, ਉਹ ਵੀ ਕੋਟਕਪੂਰਾ ਦਾ।
ਅੱਛਾ, ਵਿੱਕੀ ਡਾਕਟਰ ਵੀ ਕੋਟਕਪੂਰੇ ਤੋਂ ਹੈ।
ਯਾ, ਉਹ ਵੀ ਕੋਟਕਪੂਰਾ। ਅਸੀਂ ਮੈਂ ਏਦਾਂ ਦੇ ਕੰਮ ਨਹੀਂ ਕਰਦੀ, ਜਿਹੜੇ ਕਰਦੇ ਆ ਉਹਨਾਂ ਦਾ ਨਾਮ ਲੈ ਰਹੀ ਹਾਂ।
ਠੀਕ ਹੈ।
ਠੀਕ ਹੈ।